ਆ ਜਾਓ ਵੀ, ਅੱਜ ਆਪਾਂ ਚੱਲਦੇ ਹਾਂ ਸ਼ਹਿਰ ਬਸੀ ਪਠਾਣਾ ਤੇ ਸ਼ਹਿਰ ਬਸੀ ਪਠਾਣਾ ਵਿੱਚ ਪਿਓ ਤੇ ਪੁੱਤ ਦੀ ਤੁਹਾਨੂੰ ਇੱਕ ਦੁਕਾਨ ਦਿਖਾਉਣੀ ਆ, ਜਿਹੜੇ ਕਿ ਗਿਆਨੀ ਜੀ ਸਪੈਸ਼ਲ ਕੁਲਚੇ ਵਾਲੇ ਕਰਕੇ ਮਸ਼ਹੂਰ ਨੇ। ਦੋਵੇਂ ਪਿਓ ਪੁੱਤ ਰਲ ਮਿਲ ਕੇ ਬਣਾਉਂਦੇ ਨੇ ਕੁਲਚੇ ਤੇ ਟਿੱਕੀਆਂ। ਸਵਾਦ ਇੰਨੀਆਂ ਕਿ ਖਾਣ ਤੋਂ ਬਾਅਦ ਬੰਦਾ ਹੱਥ ਚੱਟਦਾ ਰਹਿ ਜਾਂਦਾ, ਉਂਗਲਾਂ ਚੱਟਦਾ। ਦੋਵੇਂ ਬੜੇ ਸਾਫ ਸੁਥਰੇ ਤਰੀਕੇ ਦੇ ਨਾਲ, ਬੜੇ ਘੈਂਟ ਜਿਹੇ ਲਹਿਜੇ ਦੇ ਨਾਲ ਨਾਲੇ ਤੇ ਕਰਦੇ ਨੇ ਗੱਲਾਂ। ਪਿਓ ਪੁੱਤ ਹੱਸਦੇ ਖੇਡਦੇ ਆ ਦੋਵੇਂ ਜਾਣੇ ਤੇ ਹੱਸਦੇ ਖੇਡਦੇ ਹੀ ਦੋਵੇਂ ਗਾਹਕਾਂ ਨੂੰ ਆਪਣੇ ਪਿਆਰ ਦੇ ਨਾਲ ਭਰੇ ਕੁਲਚੇ ਤੇ ਟਿੱਕੀਆਂ ਖਵਾਉਂਦੇ ਆ। ਤੇ ਆਪਾਂ ਵੀ ਅੱਜ ਇਹਨਾਂ ਦੇ ਕੋਲ ਜਾ ਕੇ ਖਾਣੀਆਂ ਨੇ ਟਿੱਕੀਆਂ ਤੇ ਨਾਲੇ ਖਾਣੇ ਆ ਕੁਲਚੇ ਤੇ ਨਾਲੇ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਉਣੀਆਂ ਨੇ ਦੋਵੇਂ ਬਾਪੂ ਤੇ ਉਹਦੇ ਪੁੱਤ ਦੀਆਂ। ਬੜੇ ਖੁਸ਼ ਮਿਜਾਜ, ਬੜੇ ਖੁੱਲ੍ਹੇ ਦਿਲ ਵਾਲੇ, ਬੜੀ ਸੇਵਾ ਭਾਵਨਾ ਤੇ ਪਿਆਰ ਵਾਲੇ, ਬੜੇ ਪਿਆਰ ਦੇ ਨਾਲ ਕੁਲਚੇ ਤਿਆਰ ਕਰਕੇ ਦਿੰਦੇ ਆ, ਟਿੱਕੀਆਂ ਤਿਆਰ ਕਰਕੇ ਦਿੰਦੇ ਆ। ਤੇ ਕਿਉਂ ਕਰਨ ਵੀ ਕਿਉਂ ਨਾ ਬਈ, ਦੋਵੇਂ ਜਾਣੇ ਅੰਮ੍ਰਿਤਧਾਰੀ ਸਰਦਾਰ ਪਿਓ ਪੁੱਤ ਨੇ, ਪੰਥ ਅਤੇ ਗ੍ਰੰਥ ਨੂੰ ਮੰਨਣ ਵਾਲੇ ਨੇ ਤੇ ਸੇਵਾ ਭਾਵਨਾ ਦੇ ਨਾਲ ਜੁੜੇ ਹੋਏ ਨੇ ਤੇ ਪਿਆਰ ਦੇ ਨਾਲ ਉਸੇ ਸੇਵਾ ਦੇ ਵਾਂਗੂ ਟਿੱਕੀਆਂ ਤੇ ਕੁਲਚੇ ਤਿਆਰ ਕਰਦੇ ਆ। ਆਹ ਦੇਖੋ ਫਿਰ ਕੁਲਚਾ ਤੇ ਟਿੱਕੀ ਕਿਵੇਂ ਤਿਆਰ ਹੁੰਦੇ ਆ। ਆ ਜਾਓ ਫਿਰ ਗੱਲਬਾਤ ਕਰਦੇ ਆ ਵੀਰੇ ਦੇ ਨਾਲ, ਵੀਰੇ ਦੇ ਕੰਮ ਬਾਰੇ ਤੇ ਨਾਲੇ ਹੁਣ ਤੱਕ ਦੀ ਕੀਤੀ ਸੇਵਾ ਭਾਵਨਾ ਦੇ ਬਾਰੇ। ਆਓ ਚੱਲੀਏ ਫਿਰ ਕੁਲਚੇ ਖਾਣ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop। ਹਰ ਰੋਜ਼ ਤੁਹਾਨੂੰ ਹ- ਕਿਸੇ ਨਾ ਕਿਸੇ ਮਿਹਨਤੀ ਮਸ਼ੱਕਤੀ ਇਨਸਾਨ ਦੇ ਨਾਲ ਅਸੀਂ ਮਿਲਾਉਂਦੇ ਆ। ਸੋ ਉਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਸ਼ਹਿਰ ਬਸੀ ਪਠਾਣਾ ਤੇ ਇੱਥੇ ਸਾਨੂੰ ਵੀਰ ਜੀ ਮਿਲੇ ਨੇ ਜਿਹੜੇ ਕਰਦੇ ਨੇ ਕੁਲਚੇ ਦਾ ਕੰਮ, ਜਿਨ੍ਹਾਂ ਦੀ ਦੁਕਾਨ ਦਾ ਨਾਮ ਹੈ ਗਿਆਨੀ ਜੀ ਕੁਲਚਾ। ਸੋ ਅੱਜ ਆਪਾਂ ਕਰਦੇ ਹਾਂ ਵੀਰੇ ਨਾਲ ਗੱਲਬਾਤ ਕਿ ਕਿਸ ਤਰ੍ਹਾਂ ਇਹ ਇਸ ਕੰਮ ਨਾਲ ਜੁੜੇ, ਕਿੰਨੀ ਕੁ ਕੰਮ 'ਚ ਮਿਹਨਤ ਲੱਗਦੀ ਹੈ ਤੇ ਕਿੰਨਾ ਕੁ ਕਾਰੋਬਾਰ ਇਹਨਾਂ ਦਾ ਚੱਲਦਾ ਹੈ ਤੇ ਕਿਸ ਹਿਸਾਬ ਨਾਲ ਅੱਜ ਇਹਨਾਂ ਦਾ ਗੁਜ਼ਰਾਨ ਹੋ ਰਿਹਾ। ਮੇਰੇ ਨਾਲ ਨੇ ਵੀਰ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਕੀ ਨਾਮ ਵੀਰ ਜੀ ਆਪਣਾ?
ਅਜੀਤ ਸਿੰਘ ਜੀ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਹੋ ਗਏ ਜੀ ਚਾਰ ਪੰਜ ਮਹੀਨੇ ਹੋ ਗਏ।
ਠੀਕ ਆ, ਇਸ ਤੋਂ ਪਹਿਲਾਂ ਮਤਲਬ ਕਿਹੜਾ ਕੰਮ ਕਰਦੇ ਸੀ ਆਪਾਂ?
ਰੋਲਿੰਗ ਮਿਲ 'ਚ ਕੰਮ ਕਰਦੇ ਆ ਜੀ ਗੋਬਿੰਦਗੜ੍ਹ।
ਠੀਕ ਹੈ।
ਹਾਂਜੀ, ਪਾਰਟ ਟਾਈਮ ਹੈ, ਮਤਲਬ ਪਾਪਾ ਕਰਦੇ ਨੇ, ਮੈਂ ਪਾਰਟ ਟਾਈਮ 'ਚ ਆ ਜਾਂਦਾ ਜੀ। ਇਹ ਤਾਂ ਹਾਂਜੀ, ਰੋਲਿੰਗ ਮਿਲ ਚੱਲਦਾ ਜੀ।
ਠੀਕ ਹੈ। ਠੀਕ ਹੈ, ਤੇ ਮਤਲਬ ਪ੍ਰੋਪਰ ਚਾਰ ਮਹੀਨੇ ਹੋ ਗਏ ਕੰਮ ਚੱਲਦਿਆਂ ਨੂੰ?
ਹਾਂਜੀ, ਚਾਰ ਪੰਜ ਮਹੀਨੇ ਹੋ ਗਏ।
ਠੀਕ ਹੈ, ਤੇ ਕਿੱਥੋਂ ਸਿੱਖਿਆ ਸੀ ਕੰਮ ਕਰ ਤੁਸੀਂ ਇਹ?
ਇਹ ਪਾਪਾ ਜੀ ਕਰ ਰਹੇ ਨੇ, ਇਹਨਾਂ ਤੋਂ ਹੀ ਸਿੱਖਿਆ ਮੈਂ ਤਾਂ। ਇਹੀ ਕਰ ਇਹ ਵੀ ਕਾਫੀ ਟਾਈਮ ਤੋਂ ਕਰ ਰਹੇ, ਮਤਲਬ ਕਿ ਉੱਨੀ ਸੌ ਅਠਾਸੀ ਅਠਾਨਵੇਂ ਵਿੱਚ ਕੰਮ ਕਰਕੇ ਛੱਡ ਚੁੱਕੇ, ਦੁਬਾਰਾ ਫਿਰ ਇਹਨਾਂ ਨੇ ਜੁਆਇਨ ਕੀਤਾ।
ਠੀਕ ਹੈ। ਦੁਬਾਰਾ ਜੁਆਇਨ ਕੰਮ ਕਰਿਆ, ਮਤਲਬ ਪੁਰਾਤਨ ਚੀਜ਼ ਤੇ ਉਸੇ ਤੇ ਆ ਗਏ ਆਪਾਂ ਮੁੜ ਕੇ।
ਹਾਂਜੀ। ਹਾਂਜੀ ਹਾਂ।
ਠੀਕ ਹੈ, ਤੇ ਤੁਸੀਂ ਕਿੱਥੋਂ ਸਿੱਖਿਆ ਸੀ ਬਾਬਾ ਜੀ ਕੰਮ ਕਰ ਰਹੇ ਹੋ?
ਆਪੇ ਕਰੇ ਜੀ ਪਤਾ।
ਠੀਕ ਆ।
ਕੋਈ ਸੇ ਆਪੇ ਵਧੀਆ ਮਾਲ ਬਣਾਉਂਦੇ ਆ।
ਹਾਂਜੀ।
ਜਿਹੜਾ ਖਾਂਦਾ ਖੁਸ਼ ਹੋ ਕੇ ਜਾਂਦਾ ਹੈ।
ਠੀਕ ਹੈ।
ਹਾਂਜੀ, ਕਿਸੇ ਨੂੰ।
ਤੇ ਉਹ ਵਿੱਚ ਕੰਮ ਛੱਡ ਕੰਮ ਕਰਨ ਲੱਗੇ ਸੀ?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਰਿਹਾ ਜੀ ਵਿੱਚ, ਮਕਾਨ ਬਣਾਉਂਦਾ ਸੀਗਾ।
ਠੀਕ ਹੈ।
ਤੇ ਹਾਰਟ ਦੀ ਪ੍ਰੋਬਲਮ ਆ ਗਈ ਸੀ, ਇਸ ਕਰਕੇ ਉਹ
ਠੀਕ
ਹਾਂ,
ਕੰਮ ਅਸੀਂ ਕਰਵਾਇਆ ਨਹੀਂ। ਅਸੀਂ ਤਾਂ ਘਰੇ ਬਿਠਾਇਆ ਸੀਗਾ। ਡੈਡੀ ਜੀ ਕਹਿੰਦੇ ਘਰੇ ਟਾਈਮ ਪਾਸ ਨਹੀਂ ਹੁੰਦਾ, ਇਸ ਕਰਕੇ ਫਿਰ ਆਪਣਾ ਕੰਮ ਕਰਨ ਵਾਲਾ ਬੰਦਾ ਘਰ ਬਹਿ ਨਹੀਂ ਨਾ ਸਕਦਾ, ਵਿਹਲਾ ਨਹੀਂ ਰਹਿ ਸਕਦਾ।
ਠੀਕ ਹੈ। ਹਾਂਜੀ, ਵਿਹਲਾ ਨਹੀਂ ਰਹਿ ਸਕਦਾ। ਠੀਕ ਹੈ, ਠੀਕ ਹੈ ਜੀ।
ਇਸ ਕਰਕੇ ਦੁਬਾਰ ਤੇ ਆਏ ਹਾਂ ਉਰੇ। ਹੁਣ ਵਧੀਆ, ਮਤਲਬ ਕਿ ਅਸੀਂ ਸ਼ਾਮ ਨੂੰ ਮੈਂ ਵੀ ਆਉਂਦਾ ਤਾਂ ਬਹੁਤ ਮਤਲਬ ਕਿ ਵਧੀਆ ਤਰੀਕੇ ਨਾਲ
ਠੀਕ ਹੈ। ਕਿੰਨੇ ਵਜੇ ਸਵੇਰੇ ਤੁਸੀਂ ਇੱਥੇ ਆ ਜਾਂਦੇ ਹੋ?
ਸਵੇਰੇ ਗਿਆਰਾਂ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ।
ਦਸ ਗਿਆਰਾਂ ਵਜੇ, ਮਤਲਬ ਸਾਰਾ ਸਮਾਨ ਘਰੋਂ ਪਹਿਲਾਂ ਤਿਆਰ ਕਰਕੇ।
ਹਾਂਜੀ ਹਾਂਜੀ, ਤਿਆਰ ਕਰਕੇ ਜੋ ਵੀ ਹੈ ਉਰੇ, ਮਤਲਬ ਕਿ ਤਿਆਰ ਉਰੇ ਵੀ, ਮਤਲਬ ਕਿ ਪਿਆਜ਼ ਵੀ ਮਤਲਬ ਤਿਆਰੀ ਕਰ ਲੈਣੇ ਥੋੜ੍ਹੀ ਬਹੁਤੀ, ਥੋੜ੍ਹੀ ਬਹੁਤੀ ਘਰੋਂ ਥੋੜ੍ਹੀ ਬਹੁਤੀ ਉਰੇ।
ਠੀਕ ਹੈ, ਠੀਕ ਹੈ। ਵੀ ਮਤਲਬ ਆਲੂ ਵਗੈਰਾ ਜਿਹੜੇ ਉਬਾਲਣੇ ਆ, ਟਿੱਕੀ ਬਣਾਉਣੀ ਆ, ਸਾਰਾ ਘਰੋਂ ਤਿਆਰ ਕਰ।
ਹਾਂਜੀ, ਉਹ ਗੱਲ ਘਰੇ, ਹਾਂਜੀ ਹਾਂਜੀ ਹਾਂਜੀ, ਉਹ ਘਰੇ। ਹਾਂਜੀ।
ਠੀਕ ਹੈ। ਤੇ ਕੀ ਰਿਸਪੌਂਸ ਮਿਲਦਾ ਲੋਕਾਂ ਦਾ?
ਸਪੋ ਹਾਲੇ ਤੱਕ ਤਾਂ ਬਹੁਤ ਵਧੀਆ ਜੀ, ਬਹੁਤ।
ਠੀਕ ਹੈ।
ਹਾਂ, ਬਾਕੀ ਅੱਜ ਸੰਡੇ ਆ, ਜਿਵੇਂ ਸੰਡੇ ਵਾਲੇ ਦਿਨ ਤਾਂ ਬਹੁਤ ਜ਼ਿਆਦਾ, ਮਤਲਬ ਜਿਵੇਂ ਫਤਿਹਗੜ੍ਹ ਸਾਹਿਬ, ਸ਼੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਜਾਂਦੇ ਨੇ, ਜੋ ਵੀ ਹੈ ਆਪਣੇ ਗੁਰਸਿੱਖ ਭਾਈ ਸਾਰੇ ਮਤਲਬ ਕਿ ਆਪਣੇ ਕੋਲੇ ਆਉਂਦੇ ਨੇ।
ਹਾਂਜੀ। ਠੀਕ ਹੈ,
ਹਾਂਜੀ, ਸ਼ਾਮ ਨੂੰ ਦੇਖਿਓ, ਸ਼ਾਮ ਨੂੰ ਮਤਲਬ ਕਿ ਆਪਣੇ ਕੋਲ ਮਤਲਬ ਟਾਈਮ ਨਹੀਂ ਮਿਲਦਾ ਬਿਲਕੁਲ ਵੀ, ਖੜਨ ਦਾ ਟਾਈਮ ਨਹੀਂ ਹੈਗਾ ਆਪਣੇ ਕੋਲ।
ਠੀਕ ਹੈ, ਠੀਕ ਹੈ।
ਮਤਲਬ ਕਿ ਹੁਣ ਹਜੇ ਧੁੱਪ ਆ, ਥੋੜ੍ਹੀ ਗਰਮੀ ਹੈ, ਇਸ ਕਰਕੇ।
ਲੋਕ ਵੈਸੇ ਪੰਜਾਬੀਆਂ ਦਾ ਘੱਟ ਸਾਥ ਦਿੰਦੇ ਆ, ਦਿੰਦੇ ਆ ਸਾਥ ਆਪਣੇ ਉਰੇ? ਜਿਵੇਂ ਆਪਾਂ ਦੇਖੀਏ ਵੀ ਸ਼ਹਿਰ 'ਚ, ਬ- ਬਾਜ਼ਾਰ 'ਚ ਹੋਰ ਮ, ਪਰ ਜਿਹੜੇ ਬਾਹਰੋਂ ਆ ਕੇ ਕੰਮ ਕਰਦੇ ਆ, ਉਹਨਾਂ ਨਾਲੋਂ
ਜੇ ਆਪਾਂ ਕਹਿ ਸਕ ਹਾਂਜੀ ਹਾਂਜੀ, ਚਲੋ ਹੁਣ ਐਂ ਕਹਿ ਸਕਦੇ ਹਾਂ, ਹੁਣ ਥੋੜ੍ਹਾ ਟਰੈਂਡ ਜਿਹਾ ਚੱਲ ਗਿਆ ਜੀ, ਮਤਲਬ ਕਿ ਚਲੋ ਜ਼ਿਆਦਾ ਨਹੀਂ ਕਹਿ ਸਕਦੇ, ਚਾਲੀ ਪੰਜਾਹ ਪਰਸੈਂਟ ਤਾਂ ਦਿੰਦੇ ਨੇ ਸਾਥ ਜੀ।
ਪੈ ਗਿਆ ਫਰਕ।
ਹਾਂਜੀ ਹਾਂਜੀ, ਪੰਜਾਬੀ ਬੰਦੇ ਇੱਕ ਕੱਲ੍ਹ ਮੇਰੇ ਕੋਲ ਆਏ ਸੀਗੇ, ਗੁਰਸਿੱਖ ਪਰਿਵਾਰ ਪਰਿਵਾਰ ਸੀਗਾ, ਉਹ ਕਹਿੰਦੇ ਸਾਡਾ ਉਹਨਾਂ ਕੋਲ ਜਾਣ ਨੂੰ ਜੀਅ ਨਹੀਂ ਕਰਦਾ।
ਹਾਂਜੀ ਹਾਂਜੀ।
ਅਸੀਂ ਉਹਨਾਂ ਪਹਿਲਾਂ ਟਿੱਕੀ ਖਾਧੀ, ਟਿੱਕੀ ਖਾ ਕੇ ਉਹਨਾਂ ਨੂੰ ਬਹੁਤ ਆਨੰਦ ਆਇਆ। ਉਹ ਤੋਂ ਬਾਅਦ ਉਹਨਾਂ ਨੇ ਕੁ- ਕੁਲਚਾ ਖਾਧਾ, ਉਹ ਕੁਲਚੇ ਘਰ ਵਾਸਤੇ ਪੈਕ ਕਰਾ ਕੇ ਲੈ ਕੇ ਕਹਿੰਦੇ ਅਸੀਂ ਆਮ।
ਠੀਕ ਹੈ, ਠੀਕ ਹੈ। ਤੇ ਕਿਹੜਾ ਕਿਹੜਾ ਕ- ਮਤਲਬ ਆਪਣੇ ਕੋਲ ਇੱਥੇ ਸਮਾਨ ਹੁੰਦਾ?
ਆਪਣੇ ਕੋਲ ਟਿੱਕੀ ਕੁਲਚਾ ਜੀ।
ਠੀਕ ਹੈ।
ਹਾਂਜੀ, ਟਿੱਕੀ ਮਤਲਬ ਕਿ ਆਪਾਂ ਦਹੀਂ ਦਹੀਂ ਨਾਲ ਟਿੱਕੀ ਐਨ ਮਤਲਬ ਪਲੇਟ ਡਿਸ਼ ਡਿਸ਼ ਤਿਆਰ ਕਰਕੇ ਦਿੰਦੇ ਹਾਂ।
ਵਧੀਆ। ਹਾਂਜੀ।
ਉਹ ਤੋਂ ਬਾਅਦ ਜਿਹੜਾ ਕੁਲਚਾ ਆਪਣੇ ਕੋਲ ਸਾਰੀਆਂ ਵਰਾਇਟੀਆਂ ਸਪੈਸ਼ਲ, ਜਿਵੇਂ ਕੁਲਚਾ ਹੋ ਗਿਆ ਦੇਸੀ ਘਿਓ ਵਗੈਰਾ, ਮੱਖਣ, ਪਨੀਰ, ਉਹ ਸਪੈਸ਼ਲ ਹੁੰਦਾ।
ਠੀਕ ਹੈ।
ਬਾਕੀ ਜਿਵੇਂ ਕਿ ਮੱਖਣ ਵਾਲਾ ਅਤੇ ਆਪਣਾ ਪਨੀਰ ਵਾਲਾ, ਇਹ ਆਪਣਾ ਲਹਿਦਾ ਲਹਿਦਾ।
ਤੇ ਕ- ਕਿ- ਕਿੰਨੀ ਕੁ ਰੇਂਜ ਤੱਕ ਦੇ ਆਪਣੇ ਕੋਲ?
ਆਪਣੇ ਕੋਲ ਹੈਗਾ ਜੀ ਚਾਲੀ ਚਾਲੀ ਪੰਜਾਹ ਰੁਪਏ ਤੱਕ।
ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਆਪਣੇ ਪੰਦਰਾਂ ਰੁਪਏ।
ਪੰਦਰਾਂ ਤੋਂ, ਮਤਲਬ ਵੀ ਪੰਦਰਾਂ ਤੋਂ ਸ਼ੁਰੂ ਹੋ ਕੇ ਪੰਤਾਲੀ ਤੱਕ ਦਾ।
ਹਾਂਜੀ ਹਾਂਜੀ, ਚਾਲੀ ਚਾਲੀ ਪੰਜਾਹ ਤੱਕ।
ਠੀਕ ਹੈ।
ਹਾਂਜੀ
ਤੇ ਕਿਵੇਂ ਆ ਮਤਲਬ ਕੰਮ ਕਾਰ ਤੋਂ ਖੁਸ਼ ਪੂਰੇ?
ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਮਹਾਰਾਜ ਦਿੰਦਾ ਜੀ, ਜਿੰਨਾ ਕੁ ਦਿੰਦਾ ਬਹੁਤ ਵਧੀਆ, ਉਹਦੇ ਵਿੱਚ ਖੁਸ਼ ਹਾਂ।
ਠੀਕ ਹੈ। ਤੁਸੀਂ ਜਿਵੇਂ ਬਾਪੂ ਜੀ ਮਤਲਬ ਸਾਰੀ ਉਮਰ ਹੋ ਗਈ ਤੁਹਾਨੂੰ ਕੰਮ ਕਰਦਿਆਂ ਨੂੰ, ਕਦੇ ਮਹਾਰਾਜ ਨਾਲ ਗੁੱਸਾ ਗਿਲਾ ਹੋਇਆ ਕਿਸੇ ਗੱਲ ਦਾ?
ਨਾ ਜੀ, ਨਾ, ਕਿਸੇ ਨਾਲ ਨਹੀਂ ਕਿਸੇ ਵੀ ਨਾਲ।
ਹੂੰ। ਕਦੇ ਰੱਬ ਨਾਲ ਮਤਲਬ ਵੀ ਇਹ ਗਿਲਾ ਹੋਇਆ ਹੋਵੇ ਵੀ ਸਾਨੂੰ ਵੀ ਵੱਡੀਆਂ ਕੋਠੀਆਂ ਗੱਡੀਆਂ ਦਿੰਦਾ?
ਨਾ ਜੀ ਨਾ, ਇਹ ਨੀ ਕਿਸੇ ਕੋਲ ਹੁੰਦਾ ਕੋਈ।
ਸੰਤੁਸ਼ਟੀ ਆ ਕੰਮ 'ਚ?
ਬਹੁਤ ਵਧੀਆ ਜੀ।
ਠੀਕ,
ਬਸ ਇਹ ਕਹਿੰਦੇ ਵੀ ਜੋ ਬਣ ਗਿਆ ਆਪਣਾ ਜੀ।
ਠੀਕ ਹੈ,
ਹਾਂਜੀ, ਆਪਣਾ ਮੁਕੱਦਰ ਆਪਣੇ ਨੂੰ ਮਿਲ ਜਾਂਦਾ।
ਠੀਕ ਹੈ। ਤੇ ਬਾਕੀ ਸਾਰਾ ਕੰਮ ਤੁਸੀਂ ਕਰਦੇ ਹੋ ਆ ਕੇ?
ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਕਦੇ ਸੋਚਿਆ ਵੀ ਇਹਨੂੰ ਥੋੜਾ ਅੱਗੇ ਵਧਾਵਾਂਗੇ?
ਹਾਂਜੀ ਹਾਂ, ਹੁਣ ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਪਹਿਲਾਂ ਸਾਡਾ ਸਿੰਪਲ ਸੀਗਾ, ਜਦ ਅਸੀਂ ਰੇਹੜੀ ਤਿਆਰ ਕੀਤੀ, ਇਹ ਤੋਂ ਪਹਿਲਾਂ ਛੋਟੀ ਰੇਹੜੀ ਤਿਆਰ ਕੀਤੀ ਸੀ।
ਠੀਕ। ਹਾਂਜੀ। ਠੀਕ ਹੈ,
ਹੁਣ ਪਰਮਾਤਮਾ ਨੇ ਵਧੀਆ ਕਰ ਦਿੱਤਾ, ਹੁਣ ਆਹ ਸਪੈਸ਼ਲ ਮਤਲਬ ਆਹ ਜਿਹੜਾ ਕੁਲਚਾ ਵਗੈਰਾ, ਇਹ ਸਿਰਫ ਸਿੰਪਲ ਸੀ ਕੁਲਚਾ ਆਪਣੇ ਕੋਲ।
ਠੀਕ ਹੈ,
ਉਹ ਤੋਂ ਬਾਅਦ ਹੁਣ ਆਪਾਂ ਇੰਨੀ ਰੇਂਜ ਤੱਕ ਪਹੁੰਚੇ ਹਾਂ, ਪੰਦਰਾਂ ਰੁਪਈਏ ਤੋਂ ਹੁਣ ਆਪਾਂ ਪਹੁੰਚੇ ਹਾਂ ਚਾਲੀ ਰੁਪਏ ਤੱਕ।
ਠੀਕ।
ਬਾਕੀ ਅੱਜ ਹਾਂਜੀ, ਹੁਣ ਅੱਗੇ ਵੀ ਸ਼ਾਇਦ ਚਿ- ਚਿੱਕੀ ਨਾਲ ਛੋਲੇ ਵਗੈਰਾ, ਵਧੀਆ ਵਰਾਇਟੀ ਪਨੀਰ ਵਾਲੇ, ਉਹ ਵੀ ਉਹ ਵੀ ਕਰਾਂਗੇ ਡਿਸ਼ ਤਿਆਰ।
ਮਤਲਬ ਵੀ ਵੈਰਾਈਟੀ ਵਧਾ ਰਹੇ ਹਾਂ ਆਪਾਂ। ਪੂਰਾ ਸਾਫ ਸੁਥਰਾ ਤਿਆਰ ਕਰਕੇ ਦੇਣਾ।
ਹਾਂਜੀ ਹਾਂਜੀ, ਡਿਸ਼ ਤਿਆਰ ਕਰਾਂਗੇ ਅੱਗੇ।
ਤੇ ਦਰਸ਼ਕਾਂ ਨੂੰ ਜਰੂਰ ਆਪਣੀ ਜਗ੍ਹਾ ਜਰੂਰ ਦੱਸ ਦਿਓ ਵੀ ਤੁਸੀਂ ਕਿੱਥੇ ਖੜਦੇ ਹੋ।
ਹਾਂਜੀ, ਆਪਣਾ ਬਸੀ ਪਠਾਣਾ ਜੀ, ਬੱਸ ਸਟੈਂਡ ਤੋਂ ਮਤਲਬ ਕਿ ਰਾਈਟ ਸਾਈਡ ਥੋੜਾ ਜਿਹਾ ਨਾ ਸਤਸੰਗ ਘਰ ਸੁਆਮੀ ਨਿਰੰਕਾਰੀਆਂ ਦਾ ਭਵਨ ਹੈ ਜੀ ਉਰੇ, ਨਿਰੰਕਾਰੀ ਮਤਲਬ ਨਾਮਦੇਵ ਕਾਲਜ ਵੀ ਹੈ ਕੁੜੀਆਂ ਦਾ, ਉਹਨਾਂ ਦੇ ਕੋਲ ਮੂਹਰੇ ਫਰੰਟ ਤੇ।
ਠੀਕ ਠੀਕ ਹੈ, ਵੀ ਬਿਆਸ ਵਾਲੇ ਸਾਸਾਂ ਘਰ ਦੇ ਬਿਲਕੁਲ ਗੇਟ ਤੇ, ਦਰਵਾਜ਼ੇ ਤੇ।
ਹਾਂਜੀ ਹਾਂਜੀ ਹਾਂ ਹਾਂਜੀ
ਠੀਕ ਆ। ਸੋ ਇਹ ਸਨ ਵੀਰ ਜੀ ਗਿਆਨੀ ਜੀ ਜਿਹੜੇ ਕੁਲਚੇ ਦਾ ਕੰਮ ਕਰਦੇ ਆ। ਤੇ ਵੀਰ ਜੀ ਇੱਕ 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 ਜ਼ਰੂਰ ਆਖਰੀ ਸੁਨੇਹਾ ਵੀ ਜਿਵੇਂ ਤੁਸੀਂ ਕੰਮ ਕਰਦੇ ਹੋ ਦੋਵਾਂ ਨੇ, ਪਿਤਾ ਜੀ ਵੀ ਨਾਲ ਕਰਦੇ ਆ, ਤੁਸੀਂ ਵੀ ਨਾਲ ਹੱਥ ਵਟਾਉਂਦੇ ਹੋ, ਸ਼ਾਮ ਨੂੰ ਤੁਸੀਂ ਆਉਂਦੇ ਹੋ ਨਾ, ਅੱਜ ਛੁੱਟੀ ਕਰਕੇ ਤੁਸੀਂ ਅੱਜ ਆਏ, ਤੇ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਇਹੀ ਕਹਿੰਦੇ ਆ ਜੀ ਕਿ ਆਪਣੀ ਮਿਹਨਤ ਕਰੋ ਜਿੰਨੀ ਵੀ ਕਰਦੇ ਆ, ਨਸ਼ੇ ਤੋਂ ਬਚੋ, ਆਪਣਾ ਗੁਰੂ ਵਾਲੇ ਬਣੋ।
ਹਾਂਜੀ,
ਸਭ ਤੋਂ ਬੜੀ ਗੱਲ ਤਾਂ ਇਹ ਆ ਕਿ ਸਾਨੂੰ ਗੁਰੂ ਵਾਲੇ ਬਣ ਕੇ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਮੈਨੂੰ।
ਠੀਕ ਹੈ।
ਹੁਣ ਮੈਂ ਗੁਰਸਿੱਖ ਪਰਿਵਾਰ ਚੋਂ ਆ, ਮੈਂ ਗੁਰਸਿੱਖ ਆ, ਤਾਂ ਮੈਨੂੰ ਬਹੁਤ ਵਧੀਆ ਮਤਲਬ ਰਿਸਪੌਂਸ ਮਿਲ ਰਿਹਾ ਕਿ ਤੁਹਾਨੂੰ ਵੀ ਮਿਲੂਗਾ ਕਿ ਆਪਣੇ ਨਸ਼ੇ ਪੱਤੇ ਛੱਡੋ ਤੇ ਆਪਣਾ ਵਧੀਆ ਆਪਣਾ ਗੁਰੂ ਵਾਲੇ ਬਣ ਕੇ ਆਪਣੀ ਮਿਹਨਤ ਕਰੋ ਜੀ। ਕੋਈ ਵੀ ਕੰਮ ਆ ਮਿਹਨਤ ਦੇ ਵਿੱਚ, ਚਾਹੇ ਕੁਝ ਵੀ ਕਰ ਲਈਏ ਆਪਾਂ, ਮਿਹਨਤ ਕਰਨ 'ਚ ਕੋਈ ਉਹ ਨਹੀਂ ਹੈਗਾ ਜੀ ਬੜਾ।
ਵੀ ਜਿਹੜੇ ਲੋਕ ਕਹਿ ਰਹੇ ਵੀ ਇੱਥੇ ਤਾਂ ਕੰਮ ਨਹੀਂ, ਬਾਹਰ ਚਲੋ,
ਉਹ ਤਾਂ ਜੀ ਗਲਤ, ਮਤਲਬ ਕਿ ਗਲਤ ਗੱਲ ਹੈ ਜੀ। ਕੰਮ ਜਿਹਨੇ ਕਰਨਾ ਜੀ ਉਰੇ ਵੀ ਸਭ ਕੁਝ ਹੈ ਜੀ, ਮੈਂ ਤਾਂ ਇਹ ਕਹਿ ਰਿਹਾ ਮਿਹਨਤ ਹੈ ਜੀ।
ਮਤਲਬ ਵੀ ਮੇਨ ਮੇਨ ਮਿਹਨਤ ਆ।
ਹੁਣ ਅਸੀਂ ਗੋਬਿੰਦਗੜ੍ਹ ਕੰਮ ਕਰਦੇ ਹਾਂ, ਅਸੀਂ ਸਭ ਕੁਝ ਆ ਪ੍ਰਮਾਤਮਾ ਨੇ ਦਿੱਤਾ ਹੋਇਆ, ਮੋਟਰਸਾਈਕਲ ਵੀ ਆ, ਗੱਡੀ ਗੱਡੀ ਵਗੈਰਾ, ਚਲੋ ਗੱਡੀ ਵੇਚਤੀ, ਗੱਡੀ ਲੈ ਲਾਂਗੇ ਦੁਬਾਰਾ।
ਹਾਂ,
ਮਤਲਬ ਕਹਿਣ ਦਾ ਇਹ ਆ ਕਿ ਉਰੇ ਵੀ ਸਭ ਕੁਝ ਹੈ ਜੀ, ਜੇ ਬੰਦਾ ਕਰ ਲਾ।
ਇਹ ਤਾਂ ਆਉਂਦੀਆਂ ਜਾਂਦੀਆਂ ਚੀਜ਼ਾਂ।
ਆਉਂਦੀਆਂ ਜਾਂਦੀਆਂ ਚੀਜ਼ਾਂ ਜੀ, ਕੋਈ ਐਡੀ ਬੜੀ ਗੱਲ ਨਹੀਂ ਹੈਗੀ।
ਠੀਕ
ਆਪਾਂ ਨੂੰ ਬਾਹਰ ਜਾ ਕੇ ਵੀ ਕੀ ਮਿਲ ਜਾਂਦਾ, ਆਪਣੇ ਘਰਦਿਆਂ ਤੋਂ, ਮਾਂ ਬਾਪਾਂ ਤੋਂ ਦੂਰ ਰਹਿੰਦਾ। ਮੈਂ ਖੁਦ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਖੁਦ ਪਹਿਲਾਂ ਕਿਸੇ ਚੱਕਰ ਜਾ ਕੇ ਮੈਂ ਵੀ ਦੁਬਈ ਦੋ ਸਾਲ ਲਾ ਕੇ ਆਇਆ, ਪਰ ਮਾਂ ਬਾਪਾਂ ਤੋਂ ਬਗੈਰ ਕੁਝ ਨਹੀਂ ਆਇਆ, ਘਰ ਤੋਂ ਬਗੈਰ।
ਠੀਕ।
ਹਾਂਜੀ, ਬਾਹਰ ਤਾਂ ਬਸ ਬਸ ਇਹੀ ਆ ਕਿ ਬਸ ਕੰਮ ਕਰ ਲਿਆ, ਆਪਣੇ ਘਰੇ ਪੈ ਗਿਆ, ਕੋਈ ਇੰਜੋਇਮੈਂਟ ਕੁਝ ਨਹੀਂ ਆਇਆ।
ਉਹਦੇ ਨਾਲ ਵੱਧ ਕਮਾ ਰਿਹਾ ਜੀ, ਉਹਦੇ ਨਾਲ ਵੱਧ ਕਮਾ ਰਿਹਾ।
ਬਾਹਰ ਵਾਲਿਆਂ ਨੂੰ ਵੀ ਜਿੰਨਾ ਟਾਈਮ ਵੱਧ ਕਮਾਇਆ।
ਬਾਹਰ ਹਾਂਜੀ ਹਾਂਜੀ, ਦੁਬਈ ਨਾਲੋਂ ਵੱਧ ਕਮਾ ਰਿਹਾ ਮੈਂ ਉਰੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਵੀਰ ਜੀ ਸਾਨੂੰ ਸਮਾਂ ਦੇਣ ਨੂੰ।
ਸਹੀ ਹੈ ਜੀ, ਬਹੁਤ ਵਧੀਆ। ਹਾਂਜੀ।
ਸੋ ਇਹ ਸਨ ਇੱਕ ਮਿਹਨਤੀ ਇਨਸਾਨ ਜਿਨ੍ਹਾਂ ਨੇ ਬਾਹਰ ਦੇ ਚੱਕਰ ਕੱਟਣ ਤੋਂ ਬਾਅਦ ਵੀ ਆ ਕੇ ਆਪਣਾ ਕੰਮ ਸ਼ੁਰੂ ਕੀਤਾ। ਸਾਡੇ ਨਾਲ ਜੁੜੇ ਰਹੋ, ਇਸੇ ਤਰ੍ਹਾਂ ਤੁਹਾਨੂੰ ਮਿਲਾਵਾਂਗੇ ਕਿਸੇ ਹੋਰ ਮਿਹਨਤੀ ਤੇ ਮਸ਼ੱਕਤੀ ਇਨਸਾਨ ਦੇ ਨਾਲ। ਤੇ ਇਹ ਬੇਨਤੀ ਜ਼ਰੂਰ ਕਰਦੇ ਆ ਵੀ ਜਦੋਂ ਵੀ ਬਸੀ ਪਠਾਣਾ ਆਓ, ਬਿਆਸ ਵਾਲੇ ਸਾਸਾਂ ਘਰ ਦੇ ਮੂਹਰੇ ਵੀਰ ਜੀ ਖੜਦੇ ਆ, ਜ਼ਰੂਰ ਇਹਨਾਂ ਕੋਲੋਂ ਕੁਲਚਾ ਜਾਂ ਟਿੱਕੀ ਖਾ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।